ਅੱਜ ਸਾਡੇ ਸੋਹਣੇ ਜਿਹੇ ਪੁੱਤ ਦੀ ਐਂਟਰੀ ਹੋਣ ਜਾ ਰਹੀ ਹੈ ਜੀ ਘਰ ਦੇ ਵਿੱਚ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਜ਼ਿਆਦਾ ਪਿਆਰ ਇਸ ਬੱਚੀ ਲਈ ਦਿੱਤਾ ਤੇ ਦੁਆਵਾਂ ਕੀਤੀਆਂ ਕਿ ਇਹ ਬੱਚੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਅੱਜ ਮਨ ਬਹੁਤ ਖੁਸ਼ ਆ ਕਿਉਂਕਿ ਸਾਡੇ ਘਰ ਧੀ ਜੰਮੀ ਆ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੀ ਧੀ ਰਾਣੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜਦੋਂ ਧੀ ਰਾਣੀ ਹੋਈ ਸੀ ਤੇ ਉਸ ਸਮੇਂ ਵੀਡੀਓ ਬਣਾਈ ਸੀਗੀ, ਤੇ ਮਾਫ ਕਰਨਾ ਆਪ ਜੀ ਲਈ ਵੀਡੀਓ ਜਿਹੜੀ ਹੈ ਲੇਟ ਹੋ ਗਈ ਆ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਬੱਚਾ ਜਨਮ ਲੈਂਦਾ ਤੇ ਮਾਂ ਪਿਓ ਥੋੜਾ ਜਿਹਾ ਜ਼ਿਆਦਾ ਬਿਜ਼ੀ ਹੋ ਜਾਂਦਾ, ਜਿਸ ਕਰਕੇ ਵੀਡੀਓ ਜਿਹੜੀ ਆ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਪਿਆਰ ਦਿਓਗੇ, ਤੇ ਖਾਸ ਕਰਕੇ ਧੀਆਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਜਿਹੜੇ ਲੋਕ ਆ ਮੋਟੀਵੇਟ ਹੋ ਸਕਦੇ ਆ, ਜਿਹੜੇ ਧੀਆਂ ਧਿਆਣੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰ ਦਿੰਦੇ ਆ, ਭਰੂਣ ਹੱਤਿਆ ਕਰਦੇ ਆ, ਉਹਨਾਂ ਲਈ ਇਹ ਵੀਡੀਓ ਜਿਹੜੀ ਹੈ ਸਬਕ ਲੈ ਕੇ ਆਏਗੀ। ਜਦੋਂ ਵੀ ਧੀ ਰਾਣੀ ਕਿਸੇ ਦੇ ਘਰ ਆਉਂਦੀ ਹੈ ਤੇ ਇਸ ਤਰ੍ਹਾਂ ਉਹਦਾ ਜਿਹੜਾ welcome ਜਿਹੜਾ ਆ ਉਹ ਕਰਨਾ ਚਾਹੀਦਾ ਆ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਤੋਂ ਸੇਵਾ ਲਈ ਹੈ। ਬਹੁਤ ਸਾਰੇ ਵੀਰਾਂ ਦੇ ਫੋਨ ਤੇ ਮੈਸੇਜ ਆ ਰਹੇ ਸੀਗੇ ਕਿ ਵੀਡੀਓ ਜਿਹੜੀ ਹੈ ਤੁਸੀਂ ਕਿਉਂ ਨਹੀਂ ਪਾਈ ਹੈ ਤੇ ਨਾਮ ਕੀ ਰੱਖਿਆ ਧੀ ਰਾਣੀ ਦਾ, ਤੇ ਕਿਉਂਕਿ ਨਾਮ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਜਦੋਂ ਵੀਡੀਓ ਐਂਡ ਹੁੰਦੀ ਹੈ ਤੇ ਮਾਂ ਜੀ ਦੇ ਮੂੰਹੋਂ ਨਿਕਲਿਆ ਹੈ ਕਿ ਸਾਡੇ ਘਰ ਖੁਸ਼ੀ ਆਈ ਹੈ, ਵੀ ਖੁਸ਼ਦੀਪ ਆਈ ਹੈ, ਜਿਸ ਕਰਕੇ ਮਾਤਾ ਜੀ ਦਾ ਨਾਮ ਜੋ ਮੂੰਹੋਂ ਨਿਕਲਿਆ ਸੀਗਾ ਦਾਦੀ ਮਾਂ ਦੇ ਖੁਸ਼ਦੀਪ ਕੌਰ, ਤੇ ਉਹੀ ਨਾਮ ਜਿਹੜਾ ਆ ਰੱਖ ਦਿੱਤਾ ਗਿਆ ਸੀਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਊਗਾ। ਤੇ ਆਜੋ ਹੁਣ ਜਦੋਂ ਗੱਲ ਹੋਈ ਸੀਗੀ ਭੈਣ ਦੇ ਨਾਲ, ਜਦੋਂ ਘਰ ਦੇ ਵਿੱਚ ਐਂਟਰੀ ਹੋਣ ਜਾ ਰਹੀ, ਤੇ ਉਸ ਸਮੇਂ ਇਹ ਮੂਮੈਂਟ ਜਿਹੜੇ ਆ ਮੇਰੇ ਲਈ ਬਹੁਤ ਜ਼ਿਆਦਾ ਖੁਸ਼ੀ ਵਾਲੇ ਸਨ, ਤੇ ਸੋਚਿਆ ਵੀ ਆਪ ਜੀ ਨਾਲ ਵੀ ਸਾਂਝੇ ਕੀਤੇ ਜਾਣ। ਆਓ ਜੀ ਹੁਣ ਆਪਾਂ ਲੈਂਦੇ ਹਾਂ ਭੈਣ ਤੋਂ ਇਜਾਜ਼ਤ, ਗੁੜੀਆ ਰਾਣੀ ਨੂੰ ਐਂਟਰ ਕਰੀਏ।
Thank ਯੂ, ਤੁਹਾਡੀ ਵੇਟ ਆ, ਦੇਖ ਲਓ ਹੁਣ ਤੁਹਾਨੂੰ ਮਿਸ ਕਰਦੇ ਪਏ ਆ। ਹੈਂ ਕਰ ਜੀ ਐਂਟਰ, ਤੈਨੂੰ ਪੁੱਛ ਕੇ ਹੋਣਾ ਹੈ, ਤੈਨੂੰ ਪੁੱਛ ਕੇ ਐਂਟਰ ਹੋਣਾ। ਕਰ ਜੀ ਐਂਟਰ ਭੈਣੇ।
ਕਰੋ ਜੀ, ਕਰੋ ਕਰੋ, welcome welcome welcome. ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੀ ਰਾਣੀ ਨੇ ਘਰ ਚਰਨ ਪਾਏ ਆ ਜੀ, ਤੇ ਸੋਚਿਆ ਵੀ ਕਿਉਂ ਨਾ ਆਪ ਜੀ ਨਾਲ ਇਹ ਮੂਵਮੈਂਟ ਜਿਹੜੇ ਸ਼ੇਅਰ ਜਿਹੜੇ ਕੀਤੇ ਜਾਣ। ਧੀ ਰਾਣੀ ਆਈ ਆ, ਹੁਣ ਇਹਨਾਂ ਨੂੰ ਕਮਰੇ 'ਚ ਲੈ ਕੇ ਚੱਲਦੇ ਆ। ਸਾਹਮਣੇ ਲਿਖਿਆ welcome.
ਆਓ ਜੀ, ਜੀ ਆਇਆਂ ਨੂੰ ਖੁਸ਼ਦੀਪ ਕੌਰ ਧੀ ਰਾਣੀ, ਤੇਰਾ ਇਹ ਘਰ ਆ, ਬਰਕਤਾਂ ਪਾਈ, ਚੜ੍ਹਦੀ ਕਲਾ 'ਚ ਰੱਖੀ, ਖੁਸ਼ੀਆਂ ਖੇੜੇ ਲੈ ਕੇ ਆਈ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ। ਆਪ ਸੰਗਤ ਨੂੰ ਬੇਨਤੀ ਹੈ ਜੀ, ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੀਏ ਕਿ ਇਹ ਧੀ ਰਾਣੀ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ ਤੇ ਹਮੇਸ਼ਾ ਖੁਸ਼ੀਆਂ ਮਾਣੇ ਤੇ ਇਸ ਘਰ ਨੂੰ ਹਮੇਸ਼ਾ ਖੁਸ਼ੀਆਂ ਵੰਡੇ, ਗੁਰੂ ਸਿੱਖੀ ਵਾਲਾ ਜੀਵਨ ਬਤੀਤ ਕਰੇ, ਚੜ੍ਹਦੀ ਕਲਾ 'ਚ ਰਹੇ। ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ ਆ ਕਿ ਘਰ ਧੀ ਨੇ ਜਨਮ ਲਿਆ ਆ, ਤੇ ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਤੇ ਸੋ ਨਿਹਾਲ।
ਸਾਡੀ ਖੁਸ਼ਦੀਪ ਆ ਗਈ ਏ, ਸਾਡੀ ਖੁਸ਼ੀਆਂ ਲੈ ਕੇ ਆ ਗਈ ਘਰ ਵਿੱਚ ਹੈ। ਵਾਹ ਸੱਚਿਆ ਪਾਤਸ਼ਾਹ ਮਹਾਰਾਜ, ਧੀਆਂ ਤੇ ਤਰੀਕਾ ਨਾਲ ਵੇੜਾ ਫੱਬਦਾ ਹੈ।
ਬਿਲਕੁਲ ਜੀ।
ਅੱਜ ਵਾਹਿਗੁਰੂ ਨੇ ਬਹੁਤ ਸੋਹਣਾ ਸਾਨੂੰ ਮਨਜੀਤ ਸਿੰਘ ਨੂੰ ਦਾਤ ਬਖਸ਼ੀ ਏ।